ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹੱਥ ਦੇ ਮੁਹੀਂ ਬਚਾਓ ਸੁਖੀ ਬਸੈ ਮੋ ਰੋ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਮੂਰ ਅਛਾਣਿ ਜ ਕਰਦੈ ਕ੍ਰਿਯੈ ਸਭੈ ਰਨ ਕੋ ਆਦ ਸੰਗਰੀਐ ਪੂਰਨ ਹੋਇ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰ ਨੈ ਧਾਉ ਜੋ ਪਰ ਚਹਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਦੈ ਮੁਝੈ ਬਰੀਐ ਮਰਨ ਕਾਲ ਕਾ ਤ੍ਰਾਸ ਨਿਵਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜੂ ਕਰੇ ਓ ਰੱਖਾ ਰਾਖ ਲਿਓ ਏ ਰਖਨ ਹਾਰੇ ਸਾਇਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਤਨ ਕੇ ਹੰਤਾ ਤੁਮੋ ਕੋਰੇ ਚਤੁਰ ਦਸ ਕੰਤਾ ਕਾਲ ਪਾਈ ਬ੍ਰਹਮਾ ਬਪਤਰਾ ਕਾਲ ਪਾਈ ਸਭਜੂ ਬਪਤਰਾ ਕਾਲ ਪਾਈ ਕਰ ਵਿਸ਼ਨ ਪ੍ਰਕਾਸ਼ ਸ਼ਕਲ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸਭ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਬਨ ਕਾਲ ਸਵ ਲੋਕ ਸਵਾਰਾ ਨਮਸ਼ਕਾਰ ਹੈ ਤਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦੰਤੇ ਕੇਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾਦ ਨੇ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋਪਲ ਮੋਹ ਬਧ ਕੀਓ کٹ کٹ کے انتر کی جانت پلے برے کی پیر پشانت تے کونچر ستھولا سپر کرپا درشت کر فولا فلا دکھ دائے تے دکھی سکھ پائے کی پیر پشانے کٹ کٹ کے پٹ پٹ کی جان جب درکھ کرا کرتارا پرجا ترت تب دہی پارا ਜਬਿਆ ਕਰਖ ਕਰਤੇ ਹੋਂ ਕਬ ਹੋਂ ਤੋ ਮੈਂ ਮਿਲਤ ਦੇਹ ਤਰ ਸਭ ਹੋਂ ਜੀਤੇ ਬਦਨ ਸ੍ਰਿਸ਼ਟ ਸੋਤਾਰੇ ਆਪੇ ਆਪਣੀ ਬੋਝ ਉਚਾਰੇ ਤੁਮ ਸਭ ਹੀਤੇ ਰਹਿਤ ਮੇਰਾ ਅਲਮ ਜਾਨ ਤਬੀਦ ਪੀਦੇ ਅਰੇ ਅਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਨੀਲ ਨਾਦ ਸੰਭ ਤਾਕਾ ਮੂੜ ਉਚਾਰਦੇ ਪੀਤਾ ਜਾ ਕੋ ਪੀਵਨੇ ਪਾਉਤ ਬੀਤਾ ਤਾਂ ਕੋ ਕਰ ਪਹਨ ਅਨੁਮਨਤ ਮਹਾ ਮੂੜ ਕਛ ਪੀਤ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੇ ਪਿਵ ਆਪ ਆਪਨੀ ਬੁੱਧ ਹੈ 제ਤੀ ਬਰਨਤ ਭਿੰਨ ਭਿੰਨ ਤੂੰਹੇ ਤੇਤੀ ਤੁਮਰਾ ਲਖਾ ਨਹ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਅਰੰਕ ਭਿਉ ਰਾਵ ਕੀ ਭੂ ਪੰਡਿਤ ਜੀਰਜ ਸੀਤਜ ਕੀਨੀ ਉੱਤੇ ਪੂਜੇ ਖਾਨ ਬਹੁਰ ਰਚ ਦਿਨੀ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਿਮਟ ਪਿਉ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦੇਖਾਈ ਚੰਪਵ ਯਾਦ ਜੁਗਾਦ ਸਰੂਪ ਸਯੰ ਪਵਯ ਅਭਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਘ ਰੋ ਦੁਸ਼ਟ ਜੀਤੇ ਉਠਵਤ ਉਤ ਪਤਾ ਸ਼ਕਲ ਮਲੇਚ ਕਰੂ ਰਣ ਕਤਾ जय अस तुज तव श्रणी परे तिनके दुष्ट दुखत हैव मरे पुरख जमन पग परे तिहारी तिनके तुम संकट सब तारि जो कर ले कोई एक बार तिहाई है ताके काल निकट नहीं है, है रक्षा होई तहै सब काल दुष्ट रिष्ट तरे तत काल ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰ ਹੋ ਤਾ ਕੀ ਤਾਪ ਤਨਕ ਮੋ ਹਰ ਹੋ ਰਿਤ ਸਿੱਧ ਕਰ ਮੋ ਸਭ ਹੋਈ ਦੁਸ਼ਟ ਛਾਛਵੈ ਸਕੈ ਨ ਕੋਈ ਏਕ ਬਾਰ ਜਨ ਤੁਮੈ ਸੰਭਾਰਾ ਕਾਲ ਫਾਸਤੇ ਤਹੀ ਉਬਾਰਾ ਜਿਨ ਨਰ ਨਾਮ ਤਿਹਾਰੋ ਕਾਹਾ ਦਾਰਦ ਦੁਸ਼ਟ ਦੁਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤਿਹਾਰੀ ਤਪ ਹੱਥ ਦੇ ਲਹਿਉ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਹਿਉ ਬਚਾਈ ਕਿਰਪਾ ਕਰੀ ਹਮ ਪਰ ਜਗ ਮਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕਿਲ ਬਿਖ ਸ਼ਕਲ ਦੇਹ ਕੋ ਹਰਤਾ ਦੁਸ਼ਟ ਦੋਖਨ ਕੋ ਛੈ ਕਰਤਾ ਸ੍ਰੀ ਇਸ ਤੁਧ ਜਬ ਭੇ ਦਿਆਨ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਬਾਛਤ ਫਲ ਪਾਵੇ ਸੋਈ ਤੂਕ ਨ ਤਿਸ ਬਿਆਪਤ ਕੋਈ ਅੜਲ ਸੁਨੇ ਗੁੰਗ ਜੋਇ ਆਹੀ ਸੁਰਸਨਾ ਪਾਵਈ ਸੁਨੇ ਮੂੜ ਚਿਤ ਲਾਇ ਚਤੁਰਤਾ ਆਵਈ ਦੁਖ ਦਰਦ ਪੋ ਨਿਕਟ ਨਾ ਤਨ ਨਰਕੇ ਰਹੇ ਹੋ ਜੋ ਆ ਕੀ ਇੱਕ ਬਾਰ ਚੋਪਈ ਕੋ ਕਹੈ ਚੋਪਈ ਸੰਬਤ 17 ਸੈਸ ਪਣੀ ਜੈ ਅਰਧ ਸੈਸ ਫੁਨ ਤੀਨ ਕਹੀ ਜੈ ਭਾਦਰ ਸੁਦੀ ਅਸ਼ਟਮੀ ਰਵਿਵਾਰ ਤੀਰ ਸਤਰ ਦਰਵ ਗ੍ਰੰਥ ਸੁਧਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤੀਕ ਨ ਮੰਨਿਓ سمرت شستر بی سب بہو بید کہہ ہمیں کانو سریس پان کری پا کر مین کہہو سب تکھانے دہرا سگل دوار کو شاڈ کہہ گہو تارو دوار باہیں گہی کی لاج گوبند داس تار ਸਗਲੇ ਦੁਆਰ ਕੋ ਛਾੜ ਕੇ ਗੇਹੋ ਤੁਹਾਰੋ ਦਵਾਰ ਵਾਹਿਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਵੀ ਸਵੇਰੇ ਸ਼ਾਮ 40 ਦਿਨ ਰੋਜ਼ ਇਸ ਪਾਠ ਨੂੰ ਸੁਨੇਗਾ ਉਦੇਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨਗੇ ਸਾਰੇ ਕਾਰਜ ਰਾਸ ਕਰਨਗੇ ਦੁੱਖਾਂ ਦਾ ਨਾਸ਼ ਕਰਨਗੇ ਕਾਰੋਬਾਰਾਂ ਚ ਵਾਧਾ ਬੱਚਿਆਂ ਨੂੰ ਵਿਦੇਸ਼ ਯਾਤਰਾ ਚ ਲਾਭ ਤਨ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ